ਸੁਖਪਾਲ ਸਿੰਘ ਖਹਿਰਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਨਵਾਂ ਪਰਚਾ ਠੋਕਣ ਦੀ ਤਿਆਰੀ ਚੱਲ ਰਹੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜੇ ਕਿ 3-4 ਦਿਨਾਂ ਦੇ ਵਿੱਚ ਸੂਤਰਾਂ ਦੇ ਮੁਤਾਬਿਕ ਇਹ ਵੱਡੀ ਖਬਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਦਾ ਵੀ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜੀ ਕਿ ਮੇਰੇ ਉੱਤੇ ਨਵਾਂ ਪਰਚਾ ਠੋਕਣ ਦੀ ਤਿਆਰੀ ਹੈ ਤੇ ਪਰੰਤੂ ਉਹਨਾਂ ਦੇ ਸੂਤਰਾਂ ਜਿਹੜੇ ਕਿ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਮੇਰੀ ਆਵਾਜ਼ ਕਦੇ ਵੀ ਜਿਹੜੀ ਕਿ ਦੱਬੀ ਨਹੀਂ ਜਾ ਸਕਦੀ ਤੇ ਮੈਂ ਹਮੇਸ਼ਾ ਹੀ ਸੱਚ ਜ਼ਰੂਰ ਬੋਲਾਂਗਾ। ਤੇ ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦੇ ਨਾਲ ਦੱਸ ਦਈਏ ਕਿ ਹੁਣ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਜਿਹੜਾ ਕਿ ਨਵਾਂ ਪਰਚਾ ਦਰਜ ਹੋ ਸਕਦਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੀ ਜਿਹੜਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਵੱਡੀ ਜਿੱਤ ਹੋਈ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੂੰ ਲਾਹਨਤਾਂ ਵੀ ਪਾਈਆਂ ਗਈਆਂ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਠੱਗੀ ਠੋਰੀ ਦੀ ਪਾਲਿਸੀ, ਉਹ ਜਿਹੜੀ ਕੱਲ੍ਹ ਇਹਨਾਂ ਨੇ ਮਜਬੂਰਨ ਰੱਦ ਕਰਨੀ ਪਈ ਲੋਕਾਂ ਦੇ ਪ੍ਰੈਸ਼ਰ ਤੇ, ਉਹਦੇ ਤੇ ਮੈਂ ਗੱਲ ਵਿਸਥਾਰ ਨਾਲ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹ ਇਤਲਾਹ ਕਰਨਾ ਚਾਹੁੰਦਾ ਵਾਂ ਕਿ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ, ਕੇਜਰੀਵਾਲ, ਇਹ ਜੋ ਮੈਂ ਗੱਲਾਂ ਕਰ ਰਿਹਾ ਪੰਜਾਬ ਦੇ ਹਿੱਤ ਵਿੱਚ, ਇਹਨਾਂ ਨੂੰ ਸਹਿਣ ਨਹੀਂ ਹੋ ਰਹੀਆਂ ਤੇ ਮੇਰੇ ਤੇ ਇੱਕ ਹੋਰ ਝੂਠਾ ਮੁਕੱਦਮਾ, ਪੰਜ ਤਾਂ ਪਹਿਲਾਂ ਬਣਾ ਚੁੱਕੇ ਨੇ, ਇੱਕ ਮੁਕੱਦਮਾ ਹੋਰ ਝੂਠਾ ਬਣਾਉਣ ਨੂੰ ਫਿਰਦੇ ਨੇ। ਸਰਕਾਰ ਦੇ ਚੰਗੇ ਸੋਰਸਸ ਹੁੰਦੇ ਨੇ, ਉਹ ਦੱਸ ਦਿੰਦੇ ਨੇ ਤੇ ਮੈਂ ਹੋ ਸਕਦਾ 2-4 ਦਿਨ ਆਪਣੀ ਐਕਟੀਵਿਟੀ ਨੂੰ ਥੋੜ੍ਹਾ ਮੈਨੂੰ ਕਰਨਾ ਪਵੇ, ਲੀਗਲ ਰਿਕੋਰਸ, ਕੋਈ ਨਾ ਕੋਈ ਅਦਾਲਤੀ ਰਿਕੋਰਸ ਮੈਂ ਲੈਣ ਦੀ ਕੋਸ਼ਿਸ਼ ਕਰਾਂਗਾ। ਔਰ ਪਰ ਮੈਂ ਕੋਈ ਇਦਾਂ ਦੇ ਜਿਹੜੇ ਝੂਠੇ ਮੁਕੱਦਮੇ, ਫਰਜ਼ੀ, ਬਿਲਕੁਲ ਬੇਬੁਨਿਆਦ, ਮਨ ਘੜਤ, ਕੈਰੈਕਟਰ ਅਸੈਸੀਨੇਸ਼ਨ ਵਾਲੇ, ਇਹ ਮੈਂ ਬਹੁਤ ਸਹਾਰੇ ਨੇ ਪਹਿਲਾਂ ਵੀ ਤੇ ਗਾਂਹ ਵੀ ਸਹਾਰਾਂਗੇ, ਲੇਕਿਨ ਪੰਜਾਬ ਦੇ ਹਿੱਤ ਵਿੱਚ ਤੇ ਆਪਣੇ ਕਿਸਾਨਾਂ ਦੇ ਹਿੱਤ ਵਿੱਚ ਇਹ ਗੱਲ ਮੇਰੀ ਲਗਾਤਾਰ ਜਿਹੜੀ ਉਹ ਜਾਰੀ ਰਹੇਗੀ। ਹੁਣ ਜਿਹੜੀ ਗੱਲ ਹੈ ਕੀ ਕਰਨੀ ਲੈਂਡ ਪੂਲਿੰਗ ਪਾਲਿਸੀ ਦੀ, ਦੇਖੋ ਇਹ ਇੱਕ ਬਹੁਤ ਵੱਡੀ ਜਿੱਤ ਹੋਈ ਆ ਪੰਜਾਬ ਦੇ ਲੋਕਾਂ ਦੀ। ਇਹਦਾ ਸਿਹਰਾ ਸਾਰਾ ਬਹਾਦਰ ਪੰਜਾਬੀਆਂ ਨੂੰ ਜਾਂਦਾ, ਵਿਸ਼ੇਸ਼ ਤੌਰ ਤੇ ਪੰਜਾਬ ਦੀ ਕਿਸਾਨੀ ਨੂੰ ਜਾਂਦਾ। ਉਹਨਾਂ ਨੇ ਬਹੁਤ ਜੱਚ ਕੇ ਇਹਦਾ ਵਿਰੋਧ ਕੀਤਾ, ਸਾਰੀਆਂ ਜਥੇਬੰਦੀਆਂ ਨੂੰ ਜਾਂਦਾ, ਬਲਕਿ ਇੱਥੋਂ ਤੱਕ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਵੀ ਬਾਹਰ ਨਿਕਲ ਕੇ ਇਸ ਦਾ ਬਹੁਤ ਵਿਰੋਧ ਕੀਤਾ, ਕਿਉਂਕਿ ਸਿੱਧਾ ਹੀ ਡਾਕਾ ਸੀ ਸਾਡੇ ਹਕੂਕ ਤੇ, ਸਾਡੀ ਹੋਂਦ ਤੇ, ਸਾਡੀ ਖੇਤੀ ਤੇ। ਔਰ ਕੋਈ ਡਾਕਾ ਵੀ ਛੋਟਾ ਮੋਟਾ ਨਹੀਂ ਸੀ। ਮੈਂ ਲਾਸਟ ਆਪਣੇ ਲਾਈਵ ਵਿੱਚ ਦਿਖਾਇਆ ਸੀਗਾ ਕਿ ਕਿਵੇਂ ਪਰ ਸਕੁਅਰ ਯਾਰਡ ਗਜ਼ ਤੱਕ ਕੈਲਕੂਲੇਟ ਕਰਕੇ ਦੱਸਿਆ ਸੀਗਾ ਕਿ ਇਹ ਲਗਭਗ ਅਗਰ 65,000 ਏਕੜ ਸਾਡੀ ਜ਼ਮੀਨ ਲੈਣ ਚ ਕਾਮਯਾਬ ਹੋ ਜਾਂਦੇ ਇਹ ਗੈਰ ਪੰਜਾਬੀ, ਇਹ ਸ਼ਾਤਰ ਤੇ ਹੁਸ਼ਿਆਰ ਬੰਦੇ, ਤਾਂ ਆਲਮੋਸਟ 4-5 ਲੱਖ ਕਰੋੜ ਰੁਪਏ ਦਾ ਸਾਡੇ ਪੰਜਾਬ ਦਾ ਇਹ ਲੁੱਟ ਕੇ ਲੈ ਜਾਣਾ ਸੀਗਾ। ਚਲੋ ਸਰਕਾਰੀ ਖਜ਼ਾਨੇ 'ਚ ਪਾਉਂਦੇ, ਕੁਝ ਆਪ ਲੈ ਜਾਂਦੇ, ਲੇਕਿਨ ਤੁਸੀਂ ਸਾਰਿਆਂ ਨੇ ਮਿਲ ਕੇ, ਔਰ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ, ਇਕੱਲੀ ਕਾਂਗਰਸ ਨੇ ਨਹੀਂ, ਸਾਰੀਆਂ ਦੂਸਰੀਆਂ ਪਾਰਟੀਆਂ ਨੇ ਵੀ ਪੂਰਾ ਇਹਦਾ ਵਿਰੋਧ ਕੀਤਾ।
ਔਰ ਅਖੀਰ ਅਕਾਲ ਪੁਰਖ ਦੀ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਸਾਰੇ ਕਾਮਯਾਬ ਹੋਏ। ਇਹਦਾ ਜਿਹੜਾ ਸਿਹਰਾ ਤੁਹਾਨੂੰ ਸਾਰਿਆਂ ਨੂੰ ਜਾਂਦਾ। ਹੁਣ ਆ ਗਈ ਅਗਲੀ ਗੱਲ। ਦੇਖੋ ਕਿੱਡੇ ਬੇਸ਼ਰਮ ਬੰਦੇ ਨੇ। ਕੱਲ੍ਹ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ, ਇਹਨਾਂ ਦੇ ਐਮਐਲਏਜ਼ ਲੱਡੂ ਵੰਡ ਰਹੇ ਨੇ ਕਿਸਾਨਾਂ ਨੂੰ ਕਿ ਲਓ ਜੀ, ਅਸੀਂ ਇੱਕ ਨੀਤੀ ਬਣਾਈ ਸੀ, ਅਸੀਂ ਵਾਪਸ ਲੈ ਲਈ ਆ ਤੇ ਤੁਹਾਡਾ ਮੂੰਹ ਮਿੱਠਾ ਕਰਾ ਦਈਏ। ਇਹਦੇ ਨਾਲੋਂ ਹੱਦ ਬੇਸ਼ਰਮੀ ਦੀ ਹੋ ਸਕਦੀ? ਤਾਂ ਮੈਂ ਹੈਡਿੰਗ ਲਿਖਿਆ, 100 ਜੁੱਤੀ ਤੇ 100 ਗੰਢਾ। ਮਤਲਬ ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਜ਼ਮੀਨ ਨੂੰ ਖੋਹ ਲਈਏ ਪੰਜਾਬ ਦੇ ਲੋਕਾਂ ਦੇ ਕੋਲੋਂ। ਔਰ ਇਹ ਜਿਹੜੇ ਪੰਜਾਬ ਦੇ ਬੰਧੂਆ ਮਜ਼ਦੂਰ ਨੇ, ਜਿਹੜੇ ਐਮਐਲਏ ਨੇ, ਤਾਂ ਬਿਲਕੁਲ ਕੋਈ ਬੋਲਿਆ ਹੀ ਨਹੀਂ ਕਿਸੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਇਹਨਾਂ ਦੇ ਮਿਨਿਸਟਰਸ ਨੇ ਪੂਰਾ ਜ਼ੋਰ ਲਾਇਆ, ਲੋਕਾਂ ਨੂੰ ਮੋਟੀਵੇਟ ਕੀਤਾ, ਤੇ ਇਹ ਤਾਂ ਪਾਲਿਸੀ ਬੜੀ ਚੰਗੀ ਆ, ਇਹ ਤਾਂ ਤੁਹਾਡੇ ਹਿੱਤ ਦੀ ਪਾਲਿਸੀ ਆ, ਇਹ ਤਾਂ ਪੰਜਾਬ ਦੇ ਹਿੱਤ ਦੀ ਪਾਲਿਸੀ ਆ। ਪਿਛਲਾ ਮਹੀਨਾ, ਡੇਢ ਮਹੀਨਾ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਸਰਕਾਰੀ ਅਮਲਾ, ਸੋਸ਼ਲ ਮੀਡੀਆ, ਆ ਜਿਹੜੇ ਝਾੜੂ ਦੇ ਬੌਕਰ ਪਾਰਟੀ ਦੇ ਪੇਜਸ ਨੇ, ਕੋਈ ਕਸਰ ਨਹੀਂ ਛੱਡੀ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਔਰ ਕੁਝ ਲੋਕਾਂ ਨੂੰ ਡਰਾ ਕੇ ਕੰਸੈਂਟ ਵੀ ਦਵਾਤਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਮੋਹਾਲੀ ਤੇ ਲੁਧਿਆਣੇ ਵਿੱਚ ਨਾ ਜ਼ਮੀਨ, ਬਹੁਤ ਸਾਰੇ ਕਿਸਾਨਾਂ ਦੀ ਜ਼ਮੀਨ ਜਿਹੜੇ ਬਿਲਡਰਸ ਨੇ, ਜਿਹੜੇ ਕੋਲੋਨਾਈਜ਼ਰ ਆ, ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ। ਮੋਹਾਲੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਦੇ ਐਸਐਸਪੀ ਨੇ ਔਰ ਸਿਮਿਲਰਲੀ ਲੁਧਿਆਣਾ ਨੇ ਸਾਰੇ ਬਿਲਡਰਸ ਨੂੰ, ਸਾਰੇ ਜਿਨ੍ਹਾਂ ਦੇ ਕੋਲ 100-100, 200-200, 300-300 ਕਿੱਲਾ ਜ਼ਮੀਨ ਇਕੱਠੀ ਕੀਤੀ ਕਿ ਤੁਸੀਂ ਕੰਸੈਂਟ ਦਿਓ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਆ, ਅਸੀਂ ਬਿਲਕੁਲ ਤਿਆਰ ਬੈਠੇ ਆ। ਉਹ 400-500 ਇਦਾਂ ਦੇ ਬੰਦੇ ਤੋਂ, ਫਰਜ਼ੀ ਤੋਂ ਇਹਨਾਂ ਨੇ ਡਰਾ ਡਰੂ ਕੇ, ਬਾਹਾਂ ਮਰੋੜ ਕੇ ਕੰਸੈਂਟ ਵੀ ਲੈ ਲਿਆ ਸੀਗਾ। ਪਰ 99.9999 ਪੰਜਾਬ ਦੇ ਬਹਾਦਰ ਲੋਕਾਂ ਨੇ ਇਹਦਾ ਜੱਚ ਕੇ ਵਿਰੋਧ ਕੀਤਾ ਔਰ ਜਦੋਂ ਇਹ ਵਿਰੋਧ ਇੰਨਾ ਤਿੱਖਾ ਹੋ ਗਿਆ ਤੇ ਫਿਰ ਇਹਨਾਂ ਨੇ ਹਾਰ ਕੇ ਕੱਲ੍ਹ ਇਸ ਨੂੰ ਡੀਨੋਟੀਫਾਈ ਕੀਤਾ, ਇਹ ਆਪਣੀ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਈ। ਯਾਨੀ ਕਿ ਪੰਜਾਬੀ 'ਚ ਕਹਿੰਦੇ ਕਿ ਹੱਥ ਖੜ੍ਹੇ ਕਰਕੇ ਹਾਰ ਮੰਨੀ ਬਕਾਇਦਾ ਭਗਵੰਤ ਮਾਨ ਦੀ ਸਰਕਾਰ ਨੇ ਹਾਰ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਹਨਾਂ ਨੇ ਹਾਰ ਮੰਨੀ, ਇਹਨਾਂ ਨੇ ਬਹੁਤ ਸਾਰੀਆਂ ਪਹਿਲਾਂ ਸਰਕਾਰੀ ਫੈਸਲਿਆਂ ਤੇ ਯੂ ਟਰਨ ਲਿਆ, ਆਪਾਂ ਸਾਰੇ ਜਾਣਦੇ ਹਾਂ। ਇਹਦਾ ਮਤਲਬ ਸਾਫ਼ ਹੋ ਗਿਆ ਕਿ ਇੱਕ ਤਾਂ ਇਹ ਬੇਈਮਾਨ ਤਾਂ ਹੀ ਹੈ ਸੀਗੇ, ਪਰ ਨਾਲ ਨਲਾਇਕ ਵੀ ਨੇ ਬਹੁਤ ਸਾਰੀ ਸਰਕਾਰ। ਮਤਲਬ ਕੋਈ ਸਰਕਾਰ ਇਸ ਤਰ੍ਹਾਂ ਦੀ ਵੱਡੀ ਪਾਲਿਸੀ ਲਿਆਉਣ ਤੋਂ ਪਹਿਲਾਂ 100 ਵਾਰ ਇਹਦਾ ਪਬਲਿਕ ਇੰਪੈਕਟ ਅਸੈਸ ਕਰਦੀ ਆ, ਇਹਦੇ ਹੋਰ ਕੀ ਕੀ ਇੰਪੈਕਟ ਹੋ ਸਕਦੇ, ਕਿਹੜੀ ਕਿਹੜੀ ਗੱਲ ਤੇ ਸਾਡਾ ਨੁਕਸਾਨ ਹੋ ਸਕਦਾ, 100 ਵਾਰ ਸੋਚਦੀ। ਪਰ ਇਹਨਾਂ ਨੇ ਬਿਨਾਂ ਸੋਚੇ ਸਮਝੇ, ਕਿਉਂਕਿ ਪਿੱਛੇ ਲਾਲਚ ਸੀਗਾ ਔਰ ਪ੍ਰੈਸ਼ਰ ਸੀ ਕੇਜਰੀਵਾਲ ਤੇ ਦਿੱਲੀ ਦੇ ਲੋਕਾਂ ਦਾ, ਕਿਉਂਕਿ ਅਲਟੀਮੇਟਲੀ ਇਹ ਪਾਲਿਸੀ ਉਹਨਾਂ ਦੇ ਕਹਿਣ ਤੇ ਬਣੀ, ਕਿਉਂਕਿ ਭਗਵੰਤ ਮਾਨ ਤੋਂ ਤਾਂ ਪਹਿਲਾਂ ਉਹਨਾਂ ਨੇ ਜਿਹੜੀਆਂ ਅਰਬਨ ਅਥਾਰਟੀਜ਼ ਦੀ ਸਾਰੀ ਚੇਅਰਮੈਨਸ਼ਿਪ ਖੋਹ ਲਈ ਸੀ। ਤੁਹਾਨੂੰ ਯਾਦ ਹੈ ਕਿ ਮਹੀਨਾ ਕੁ ਪਹਿਲਾਂ ਗਮਾਡਾ, ਗਲਾਡਾ, ਪੂਡਾ ਸਾਰਿਆਂ ਦੀ ਅਥਾਰਟੀਜ਼ ਦੀ ਚੇਅਰਮੈਨ ਤੋਂ ਹਟਾ ਕੇ ਇਹਨੂੰ ਕੁਰਸੀ ਤੋਂ। ਤੇ